ਸਤਿ ਸ੍ਰੀ ਅਕਾਲ ਦੋਸਤੋ, ਮੇਰੇ ਵੱਲੋਂ ਸਾਰੇ ਵੀਰਾਂ ਨੂੰ। ਤੇ ਅੱਜ ਤੁਹਾਨੂੰ ਅਸੀਂ ਬਹੁਤ ਪੁਰਾਣੇ ਦਰਵਾਜ਼ੇ, 200 300 ਸਾਲ ਪੁਰਾਣੇ, ਜਿਹੜੇ ਪੰਜਾਬੀ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਹੋਰ ਵੀ ਕਾਫੀ ਚੀਜ਼ਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਪੂਰੀ ਦੇਖਿਓ, ਕਿਉਂਕਿ ਸਾਡੇ ਕੋਲੇ ਤਿੰਨ ਚਾਰ ਜਿਹੜੀਆਂ ਵੀਡੀਓ ਅਸੀਂ ਬਣਾ ਕੇ ਪਾਵਾਂਗੇ। ਪੂਰਾ ਸਮਾਨ ਦਿਖਾਉਣ ਲਈ ਸਾਨੂੰ ਤਿੰਨ ਵੀਡੀਓ ਘੱਟੋ ਘੱਟ ਪਾਉਣੀਆਂ ਪੈਣਗੀਆਂ। ਤੇ ਮੁਗਲ ਰਾਜ ਵੇਲੇ ਦੇ ਪੈਸੇ ਵੀ ਜਿਹੜੇ ਤਾਂਬੇ ਦੇ ਸਿੱਕੇ ਚੱਲਦੇ ਸੀ, ਉਹ ਵੀ ਦਿਖਾਵਾਂਗੇ, ਹੋਰ ਵੀ ਸਮਾਨ ਦਿਖਾਵਾਂਗੇ। ਬਹੁਤ ਕੁਝ ਖਜ਼ਾਨਾ ਜਿਹੜਾ ਸਾਡੇ ਦਿਖਾਉਣ ਲਾਇਕ ਜਿਹੜਾ ਅਸੀਂ ਆਏ ਹਾਂ ਇੱਥੇ। ਤੇ ਆਓ ਆਪਾਂ ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ।
ਅਸੀਂ ਸੁਣਿਆ ਸੀਗਾ ਜੀ ਭਿੱਖੀ ਦੇ ਵਿੱਚ ਤੁਹਾਡੇ ਕੋਲੇ ਅਸੀਂ ਆਏ ਵੀ ਬਹੁਤ ਪੁਰਾਣਾ ਤੁਸੀਂ ਇੱਕ ਖਜ਼ਾਨਾ ਸਾਂਭ ਕੇ ਰੱਖਿਆ ਹੋਇਆ ਹੈ, ਵੀ ਦਰਵਾਜ਼ੇ ਪੁਰਾਣੇ, ਪੁਰਾਣੀਆਂ ਹਵੇਲੀਆਂ ਦੇ, ਫਾਰਮ ਹਾਊਸ ਪੁਰਾਣੇ, ਜਿਹੜੇ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਸੀਗੇ।
ਠੀਕ ਹੈ ਜੀ।
ਤੇ ਉਹਦੇ ਵਾਸਤੇ ਅਸੀਂ ਕੋਈ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਆਏ ਸੀਗੇ। ਸਾਨੂੰ ਬਹੁਤ ਵਧੀਆ ਲੱਗਿਆ ਜੀ। ਜਿਹੜਾ ਹੁਣ ਤੁਸੀਂ ਸਾਨੂੰ ਕੋਈ ਦਰਸ਼ਕ, ਜਿਹੜੇ ਸਾਡੇ ਲੋਕ ਜਿਹੜੇ ਵਿਚਾਰੇ ਦੇਖ ਰਹੇ ਨੇ, ਸਾਡੇ ਨਾਲ ਦਰਸ਼ਕ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਉਹਨਾਂ ਨੂੰ ਕੁਝ ਦੱਸੋ ਸਾਡੇ ਵੀ ਇਹ ਕੀ ਕਿੰਨਾ ਕੁ ਪੁਰਾਣਾ ਹੈ, ਵੀ ਕਿੱਦਾਂ ਇਹ ਮਤਲਬ ਕੰਮ ਆ ਸਕਦਾ ਜੀ।
ਇਹ ਜੀ ਅੱਜ ਕੱਲ ਇਹਨਾਂ ਦਾ ਨਾ ਜੀ ਦੌਰ ਬਹੁਤ ਚੱਲ ਪਿਆ। ਪਹਿਲਾਂ ਅੱਜ ਤੋਂ 200 300 ਸਾਲ ਪਹਿਲਾਂ ਚੱਲਦਾ ਸੀ ਇਹਨਾਂ ਦਾ, ਹਵੇਲੀਆਂ ਦੇ ਵਿੱਚ ਲੱਗਦੇ ਸੀ ਸਮਾਨ।
ਹਾਂਜੀ।
ਤੇ ਅੱਜ ਕੱਲ ਲੋਕ ਨਵੀਆਂ ਹਵੇਲੀਆਂ ਫੇਰ ਵਿਰਸੇ ਨੂੰ ਵਾਪਸ ਲੈ ਕੇ ਆਉਣ ਲੱਗੇ ਨੇ ਪੰਜਾਬ ਦੇ ਵਿੱਚ। ਅਸੀਂ ਤਾਂ ਬਹੁਤ ਸ਼ੁਕਰਾਨਾ ਲੋਕਾਂ ਦਾ ਵੀ ਬਹੁਤ ਵਧੀਆ ਇਹ ਚੀਜ਼ਾਂ ਨੂੰ ਯਾਦ ਰੱਖਿਆ ਜਾਵੇ, ਆਉਣ ਵਾਲੀ ਪੀੜ੍ਹੀ ਯਾਦ ਰੱਖੇ ਵੀ ਆਪਣਾ ਵਿਰਸਾ ਇਦਾਂ ਦਾ ਸੀ ਪੁਰਾਣਾ, ਵੀ purana saman ਸੀ ਤਕਰੀਬਨ। ਅੱਜ ਕੱਲ ਲੋਹੇ ਦੀ ਚੁਗਾਠਾਂ ਲੱਗਦੀਆਂ ਨੇ, ਲੱਕੜ ਬਹੁਤ ਵਧੀਆ ਅਹਿਮੀਅਤ ਰੱਖਦੀ ਹੈ ਜੀ, ਪੁਰਾਣੀ ਲੌਂਗ ਟਾਈਮ ਤੱਕ ਚੱਲਦੀਆਂ ਨੇ ਇਹ। ਤੇ ਸਾਡੇ ਕੋਲੇ ਜੀ ਸਮਾਨ ਹਵੇਲੀਆਂ ਦਾ ਬਹੁਤ ਪੁਰਾਣਾ ਪੁਰਾਣਾ ਸਮਾਨ ਹੁੰਦਾ ਹੈ।
ਇਹਨੂੰ ਕੀ ਬੋਲਦੇ ਆ ਜੀ?
ਇਹਨੂੰ ਬੋਲਦੇ ਨੇ ਪੁਰਾਣੀ ਹਵੇਲੀ ਦੇ ਉੱਤੇ ਨਾ ਬਾਰਜਾ ਲੱਗਦਾ, ਜਿਹਨੂੰ ਕਹਿੰਦੇ ਬਾਰਜਾ, ਜੇ ਆਪਾਂ ਇਹ ਕਹਿ ਦੋ ਇਹਨੂੰ ਬਰੰਦਾ ਕਹਿ ਦੋ।
ਅੱਛਾ ਜੀ।
ਇਹਦੇ ਵਿੱਚ ਤਿੰਨ ਚਾਰ ਲਫ਼ਜ਼ ਬੋਲਦੇ ਨੇ ਲੋਕ।
ਹਾਂਜੀ।
ਇਹ ਇਸ ਹਵੇਲੀਆਂ ਦੇ ਮੂਹਰੇ ਮੂਹਰੇ ਲੱਗਦਾ ਜੀ, ਵੱਡੀਆਂ ਹਵੇਲੀਆਂ ਦੇ। ਜਿਵੇਂ ਗਲੀ ਦੇ ਉੱਪਰ ਆਪਾਂ ਅੱਜ ਕੱਲ੍ਹ ਕਹਿ ਦੋ ਬਾਦਰਾ ਕੱਢ ਦਈਏ, ਇਹ ਬਾਦਰੇ ਕੱਢਦੇ ਹੁੰਦੇ ਲੋਕ, ਇਹਦੇ ਵਿੱਚ ਝਾਕਦੇ ਥੱਲੇ ਨੂੰ। ਇਹ ਲੱਗਿਆ ਹੁੰਦਾ ਜੀ, 40 40 30 30 ਫੁੱਟ ਹੁੰਦਾ, ਇਹ ਪੁਰਾਣਾ ਡਿਜ਼ਾਈਨ ਹੁੰਦਾ ਜੀ ਇਹਦੇ। ਤੇ ਹੋਰ ਤੁਹਾਨੂੰ ਦਿਖਾ ਦਿੰਦੇ ਆ ਸਮਾਨ ਜੀ।
ਲੋ ਬਾਈ, ਅੱਜ ਤਾਂ ਮਿਲ ਗਿਆ ਪੰਜਾਬ ਦਾ ਜਿਹੜਾ ਵਿਰਸਾ ਸੀਗਾ, ਜਿਹੜਾ ਸਾਡੇ ਜਵਾਕ ਜਾਂ ਅਸੀਂ ਵੀ ਨਹੀਂ ਦੇਖਿਆ ਜੀ।
ਆਜੋ, ਤੁਹਾਨੂੰ ਇੱਕ ਚੀਜ਼ ਹੋਰ ਤੁਹਾਨੂੰ ਹੋਰ ਦਿਖਾਉਣਾ ਜੀ, ਦੇਖੋ ਆਹ ਗੱਡੇ ਨੇ ਜੀ ਸਾਡੇ ਕੋਲੇ।
ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਜੀ। ਲੈ ਵਾਹ ਜੀ ਵਾਹ, ਉਹ ਤਾਂ ਕਮਾਲ ਕੀਤੀ ਪਈ ਆ ਬਾਈ ਉਹਨਾਂ ਨੇ।
ਪੁਰਾਣੇ ਜੀ।
ਦੇਖੋ ਤੁਸੀਂ ਪੁਰਾਣਾ ਕਿੰਨਾ ਯਾਰ ਸਮਾਨ ਸਾਂਭਿਆ ਹੋਇਆ, ਕਿੰਨਾ ਪੁਰਾਣਾ ਗੱਡਾ ਹੋਊਗਾ।
ਅੱਜ ਕੱਲ ਦੀ ਪੀੜ੍ਹੀਆਂ ਨੂੰ ਤਾਂ ਜੀ ਐਂ ਵੀ ਨਹੀਂ ਪਤਾ ਹੋਊਗਾ ਵੀ ਇਹੋ ਜਿਹੇ ਗੱਡੇ ਚੱਲਦੇ ਸੀਗੇ, ਨਹੀਂ ਚੱਲਦੇ ਜੀ।
ਕਿਆ ਬਾਤ ਹੈ ਜੀ। ਇਹਨੂੰ ਗੱਡੇ ਨੂੰ, ਆਹ ਚੀਜ਼ ਨੂੰ ਕੀ ਬੋਲਦੇ ਹੁੰਦੇ ਜੀ ਆਹ ਜਿਹੜਾ?
ਇਹਨੂੰ ਜੀ ਕੋਈ ਤਾਂ ਕਹਿੰਦਾ ਧੂਰਾ ਲੱਗ ਗਿਆ ਜੀ।
ਅੱਛਾ ਜੀ।
ਪੁਰਾਣਾ ਦੇਖੋ, ਮੇਰੀ ਵੀ ਕੋਈ ਬਾਹਲੀ ਉਮਰ ਨਹੀਂ ਹੈਗੀ।
ਹਾਂਜੀ ਹਾਂਜੀ।
ਜਾਣੀ ਇਹ ਗੱਡਾ ਜਿੱਥੋਂ ਲੈ ਕੇ ਆਇਆ, ਉਹ ਐਂ ਕਹਿੰਦੇ ਨੇ ਜੀ ਵੀ ਸਾਡੇ ਦਾਦਾ ਜੀ ਚਲਾਉਂਦੇ ਸੀ, ਸਾਡੇ ਦਾਦਾ ਜੀ 75 ਸਾਲ ਦੇ ਗਏ ਨੇ।
ਹਾਂਜੀ।
ਉਹ ਜਿਹਨੇ ਤੋਂ ਲੈ ਕੇ ਆਏ, ਉਹਨਾਂ ਦੀ 65 ਸਾਲ ਦੀ ਉਮਰ ਖੁਦ ਦੀ ਹੈ।
ਠੀਕ ਹੈ ਜੀ।
ਤੁਸੀਂ ਐ ਮੰਨ ਕੇ ਚੱਲੋ ਵੀ ਇਹ 200 ਸਾਲ ਦੇ ਕਰੀਬ ਪੁਰਾਣਾ ਹੈ।
200 ਸਾਲ ਪੁਰਾਣਾ ਹੋਊਗਾ ਜੀ। ਇਹ ਦੇਖੋ ਤੁਸੀਂ ਬਾਈ, ਇਹਦੇ ਵਿੱਚ ਦੇਖੋਗੇ ਤੁਸੀਂ ਆਹ ਸਾਰੀਆਂ ਜਿਹੜੀ ਇਹ ਦੇਖੋ ਤੁਸੀਂ ਕਿੱਡਾ ਮੋਟੀ ਜਿਹੜੀ ਹੈ ਇਹਦਾ ਜਿਹੜਾ ਧੁਰਾ ਜਿਹੜਾ ਲੱਗਿਆ ਹੋਇਆ, ਜਿਹਦੇ ਅੰਦਰ ਇਹ ਫਿੱਟ ਕੀਤਾ ਹੋਇਆ ਸਿਸਟਮ ਹੈ। ਤੇ ਕਮਾਲ ਦੀ ਟੈਕਨੋਲੋਜੀ ਸੀਗੀ ਜਿਹੜੀ 200-300 ਸਾਲ, 400 ਸਾਲ ਪੁਰਾਣੀ।
ਸਾਰਾ ਜੀ ਪਿੱਤਲ ਲੱਗਿਆ ਹੋਇਆ ਇਹਨੂੰ।
ਹਾਂਜੀ।
ਲੱਕੜ ਦਾ ਬਣਿਆ ਹੋਇਆ ਜੀ, ਕਿਤੇ ਵੀ ਇਹਨੂੰ ਵੈਲਡ ਦਾ ਕੋਈ ਇਸਤੇਮਾਲ ਨਹੀਂ, ਸਾਰੀ ਲੱਕੜ ਹੈ।
ਇੰਨੇ ਸਾਲਾਂ ਬਾਅਦ ਵੀ ਦੇਖੋ ਤੁਸੀਂ ਐ ਪੂਰਾ ਕਾਇਮ ਪਿਆ ਹੈ, ਬਿਲਕੁਲ ਸਾਫ਼ ਪਿਆ। ਦੇਖੋ ਐਨ ਪੂਰਾ ਵਧੀਆ ਤਰੀਕੇ ਦੇ ਨਾਲ ਗੱਡਾ ਹੈ ਤੇ ਵੇਖ ਕੇ ਮਤਲਬ ਐਨ ਪੂਰਾ ਉਹ ਆ ਗਿਆ। ਜੇ ਇਹਦੇ ਚ ਕੋਈ ਹੋਰ ਇਹਦੇ ਚ ਖਾਸੀਅਤ ਕੀ ਹੈ ਜੀ? ਵੈਲਡ ਨਹੀਂ ਹੁੰਦਾ ਹੈ ਨਾ? ਵੈਲਡ
ਵੈਲਡ ਵੁਲਡ ਕਿਤੇ ਨਹੀਂ ਜੀ, ਸਿਰਫ ਹੱਥਾਂ ਦਾ ਬਣਿਆ ਹੋਇਆ ਜੀ ਇਹ ਪੁਰਾਣਾ। ਕਹਿੰਦੇ ਨੇ ਉਹਨਾਂ ਦੇ ਬਜ਼ੁਰਗ ਕਹਿੰਦੇ ਸੀ, ਉਹ ਜਿਨ੍ਹਾਂ ਤੋਂ ਲੈ ਕੇ ਆਏ ਆ, ਕਹਿੰਦੇ ਅਸੀਂ ਜਦੋਂ ਮੰਡੀ ਜਾਂਦੇ ਨਾ ਜੀ, ਇਹ ਆਇਆ ਸੀ ਨਾਭੇ ਦੇ ਕੋਲੋਂ ਜੀ, ਪਿੰਡ ਦੇ ਵਿੱਚੋਂ ਆਇਆ ਸੀ।
ਹਾਂਜੀ। ਠੀਕ ਹੈ ਜੀ।
ਕਹਿੰਦੇ ਜਦੋਂ ਨਾਭੇ ਜਾਂਦੇ ਨੇ, ਅਸੀਂ ਅਨਾਜ ਇਹਦੇ ਵਿੱਚ ਲੱਦ ਕੇ ਲੈ ਕੇ ਜਾਂਦੇ।
ਅੱਛਾ, ਅਨਾਜ ਵਗੈਰਾ ਇਹਦੇ
ਹਾਂ, ਲੈ ਕੇ ਜਾਂਦੇ। ਜੇ ਕਿਤੇ ਸ਼ਹਿਰ ਜਾਣਾ ਹੁੰਦਾ, ਛੋਟੇ ਮੋਟੇ ਸ਼ਹਿਰ ਹੁੰਦੇ, ਨਾਭੇ ਕਚਹਿਰੀਆਂ ਲੱਗਦੀਆਂ ਜੀ ਉਦੋਂ।
ਆਹ ਸਾਰੀ ਇਹ ਜਿਹੜੀ ਸਾਰੀ ਨਾਲ ਦੀ ਇਹ ਬਣੀ ਹੋਈ ਹੈ।
ਨਾਲ ਦੀ ਜੀ, ਨਾਲ ਦੀ, ਪਿੱਤਲ ਦੇ ਲੱਗੇ ਹੋਏ ਨੇ ਜੀ ਇਹ ਸਾਰੇ।
ਸਾਰਾ ਪਿੱਤਲ ਦਾ ਲੱਗਾ ਹੋਇਆ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ।
ਹਾਂਜੀ।
ਤੇ ਇਹਦੇ ਇਹ ਇੱਕ ਬਲਦ ਦੇ ਹੁੰਦੇ ਸੀ, ਦੋ ਬਲਦ ਜੁੜਦੇ?
ਦੋ ਬਲਦ ਜੀ।
ਇਹ ਤਾਂ ਦੋ ਬਲਦ ਜੁੜੇ ਹੁੰਦੇ ਸੀ। ਇੱਕ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਅੱਗੇ ਲਿਆਉਣਗੇ ਜ਼ੂਮ ਕਰਕੇ, ਵੀ ਦੇਖੋ ਤੁਸੀਂ ਆਹ ਚੀਜ਼ ਆ ਜਿਹੜੀ ਗੱਡੇ ਦੇ ਅੰਦਰ ਹੈ, ਆਹ ਦੇਖੋ ਤੁਸੀਂ ਇਸ ਚੀਜ਼ ਨੂੰ ਦੇਖ ਸਕਦੇ ਹੋ ਤੁਸੀਂ, ਇਹ ਪੁਰਾਣਾ ਉਸੇ ਟਾਈਮ ਦੀ ਲੱਕੜ ਲੱਗੀ ਹੋਈ ਹੈ, ਨਾਲ ਦੀ ਹੈ ਨਾ ਬਾਈ?
ਨਾਲ ਦੀ ਜੀ, ਨਾਲ ਦੀ, ਬਿਲਕੁਲ।
ਕਿਆ ਬਾਤ ਹੈ ਜੀ, ਇਹ ਸਾਰੀਆਂ ਚੀਜ਼ਾਂ ਨਾਲ ਦੀਆਂ ਨੇ। ਜਿਹੜਾ ਜੇ ਅੱਜ ਦੀ ਲੱਕੜ ਹੋਵੇ ਤਾਂ ਹੁਣ ਨੂੰ ਗਲ ਜਾਂਦੀ, ਇਹ ਉਹੀ 200-300 ਸਾਲ ਪੁਰਾਣੀ ਲੱਕੜ ਹੋਣ ਕਰਕੇ ਦੇਖੋ ਤੁਸੀਂ ਇਹ ਬਿਲਕੁਲ ਸਾਫ਼ ਪਿਆ। ਇੱਕ ਬਾਈ ਉਹਨਾਂ ਦਾ ਇੱਧਰ ਗੱਡਾ ਹੈ, ਹਨਾ?
ਇੱਕ ਆਹ ਹੈ ਜੀ, ਇਹਦੇ ਵਿੱਚ ਕਾਰਵਿੰਗ ਦੇਖੋ ਜੀ, ਕਿੰਨੀ ਤਕੜੀ ਖੁਦਾਈ ਕੀਤੀ ਹੋਈ ਹੈ ਕਿਸੇ ਨੇ।
ਕਿੱਧਰ, ਇੱਧਰ ਦੀ ਸਾਈਡ?
ਹਾਂਜੀ ਜੀ, ਬਹੁਤ ਦੇਖੋ ਕਾਰਵਿੰਗ ਦੇਖੋ ਕਿੰਨੀ ਤਕੜੀ ਹੋਈ ਹੋਈ ਹੈ ਜੀ ਇਹਦੇ ਅੰਦਰ।
ਆਹ ਮਾੜਾ ਜਿਹਾ ਪੂਰੀ ਕਾਰੀਗਰੀ, ਹਾਥੀ ਹੁੱਥੀ ਬਣੇ ਹੋਏ ਆ, ਪੂਰੇ ਵਧੀਆ ਤਰੀਕੇ ਦੇ ਨਾਲ ਐ ਸ਼ਿੰਗਾਰਿਆ ਹੋਇਆ ਘੜ।
ਹਾਥੀ ਬਣੇ ਹੋਏ ਨੇ ਜੀ, ਦੇਖੋ।
ਇੱਧਰ ਕੁਝ ਲਿਖਿਆ ਵੀ ਹੋਇਆ ਬਈ ਉਹਨਾਂ ਨੇ।
ਹਾਂਜੀ, ਹਾਂਜੀ।
ਹੀਰਾ ਨਾਨੀ, ਇਹਦਾ ਨਾਮ ਵੀ ਲਿਖਿਆ ਹੋਇਆ, ਕੋਈ ਹੀਰਾ ਨਾਨੀ ਲਿਖਿਆ ਹੋਇਆ ਬਈ। ਦੇਖੋ ਤੁਸੀਂ ਕਿੰਨਾ ਵਧੀਆ ਤਰੀਕੇ ਦੇ ਨਾਲ ਗੱਡਾ ਜਿਹੜਾ ਹੈ।
ਆਹ ਦੇਖੋ ਹੀਰਨ ਵਗੈਰਾ ਬਣੇ ਹੋਏ ਨੇ। ਇੱਧਰ ਦੀ ਆਓ ਜੀ, ਇੱਧਰ ਦੀ ਦੇਖੋ ਤੁਸੀਂ, ਇੱਧਰ ਦੀ ਆਓ, ਆਹ ਦੇਖੋ ਹੀਰਨ ਬਣੇ ਹੋਏ ਨੇ ਇੱਧਰਲੇ ਪਾਸੇ।
ਅੱਛਾ ਜੀ।
ਆਹ ਦੇਖੋ ਹੀਰਨ ਵੀ ਬਣੇ ਹੋਏ ਨੇ।
ਆਹ ਦੇਖ ਤੁਸੀਂ, ਇਹਦਾ ਪੂਰਾ ਗੱਡੇ ਉੱਪਰ ਉਦਾਂ ਹੀ ਹਿਰਨ ਬਣਿਆ ਹੋਇਆ, ਦੇਖੋ ਤੁਸੀਂ। ਇਹ ਵੀ ਬਹੁਤ ਪੁਰਾਣਾ ਗੱਡਾ ਜੀ, ਘੱਟੋ ਘੱਟ ਇਹ ਵੀ 300, 200, 300 ਸਾਲ ਪੁਰਾਣਾ ਗੱਡਾ ਹੋਊਗਾ ਇਹ।
ਆਹ ਸਾਰੀ ਕਾਰਵਿੰਗ ਹੈ ਜੀ ਟੋਟਲ।
ਠੀਕ ਹੈ ਜੀ।
ਠੀਕ, ਇਹਦੇ ਵੀ ਕਿਤੇ ਵੈਲਡ ਨਹੀਂ ਹੈਗੇ, ਸਾਰਾ ਰਿਵਟ ਨਾਲ ਬਣਿਆ ਹੋਇਆ ਜੀ।
ਸਾਰਾ ਰਿਵਟਾਂ ਨਾਲ ਬਣਿਆ, ਹੋਰ ਆ ਬਾਈ ਆਪਣੇ ਕੋਲੇ ਕੀ?
ਸਾਰਾ ਟੋਟਲ ਰਿਵਟਾਂ ਨਾਲ ਜੀ। ਹੋਰ ਜੀ, ਆਹ ਦੇਖੋ ਜੀ, ਪੁਰਾਣੀਆਂ ਜਿਹੜੀਆਂ ਹਵੇਲੀਆਂ ਸੀ ਪਹਿਲਾਂ।
ਹਾਂਜੀ।
ਆਹ ਮੇਰੇ ਕੋਲੇ ਪੂਰਾ ਸੈੱਟ ਪਿਆ ਜੀ, ਪੂਰਾ ਹਵੇਲੀ ਦਾ।
ਅੱਛਾ।
ਆਹ ਸਾਰੇ ਕੰਚ ਵਾਲੀਆਂ ਜੋੜੀਆਂ ਕਹਿੰਦੇ ਨੇ ਇਹਨਾਂ ਨੂੰ ਅੱਜਕੱਲ੍ਹ।
ਸਾਰਾ ਬਾਈ, ਟੋਟਲ। ਮੇਰੀ ਗੱਲ ਸੁਣ ਲਓ, ਜਿੰਨੇ ਪੁਰਾਣੀ ਹਵੇਲੀ ਪਾਉਣੀ ਹੈ, ਆਹ ਬਾਈ ਹੁਣਾਂ ਕੋਲੇ ਪੂਰਾ ਸੈੱਟ ਪਿਆ। ਦੇਖੋ ਤੁਸੀਂ, ਬਾਈ ਹੁਣੀ ਕਹਿੰਦੇ ਵੀ ਸਾਡੇ ਕੋਲੇ ਪੂਰਾ ਸੈੱਟ ਪਿਆ, ਪੂਰੀ ਹਵੇਲੀ ਦੇ ਵਿੱਚ ਲਿਜਾ ਕੇ ਤੁਸੀਂ ਲਾ ਸਕਦੇ ਹੋ। ਇਹ ਬਹੁਤ ਵੱਡੀ ਇਹਨਾਂ ਦੀ ਇੱਕ ਮਿਹਨਤ ਹੈ, ਜਿਨ੍ਹਾਂ ਨੇ ਇੱਕ purana saman ਲਿਆ ਕੇ, ਬਹੁਤ ਔਖਾ ਹੈ ਸਮਾਨ ਕੋਠੀਆਂ ਜਾਂ ਵਿੱਚੋਂ ਲਿਆ ਕੇ ਸਾਂਭਣਾ, ਕਿਉਂਕਿ ਟੁੱਟ ਜਾਂਦਾ ਸਮਾਨ ਕੱਢਦਿਆਂ ਕਢਾਉਂਦਿਆਂ, ਪਰ ਇਹਨਾਂ ਨੇ ਦੇਖੋ ਤੁਸੀਂ ਕਿਵੇਂ ਤਰੀਕੇ ਦੇ ਨਾਲ ਲਿਆ ਕੇ ਇਹਨਾਂ ਨੇ ਸਾਂਭਿਆ ਹੋਇਆ।
ਇਹ ਬੰਗਾ ਕੋਲੇ ਜੀ, ਬੰਗਾ ਹੁਸ਼ਿਆਰਪੁਰ ਕੋਲੇ ਜੀ।
ਹਾਂਜੀ।
ਨਵਾਂ ਸ਼ਹਿਰ, ਹਾਂ, ਨਵਾਂ ਸ਼ਹਿਰ ਦੇ ਕੋਲੇ ਜੀ। ਉੱਥੋਂ ਆਇਆ ਸੀ ਜੀ, ਔੜ ਪਿੰਡ ਹੈ ਜੀ।
ਅੱਛਾ ਜੀ।
ਉੱਥੋਂ ਆਇਆ ਜੀ।
ਲੱਕੜ ਹੀ ਬੜੀ ਮੋਟੀ ਹੈ ਯਾਰ ਇਹਦੀ।
ਲੱਕੜ ਦੇਖੋ ਜੀ ਤੁਸੀਂ ਜੀ, ਕਾਰਵਿੰਗ ਦੇਖੋ ਜੀ, ਬਹੁਤ ਪੁਰਾਣੀ ਹੈ।
ਦੇਖੋ ਕਾਰੀਗਰੀ ਉਸੇ ਦੇ ਹਿਸਾਬ ਨਾਲ ਹੈ ਨਾ।
ਹਾਂਜੀ।
ਇਹਦੀ ਲੱਕੜ ਦੇਖੋ ਤੁਸੀਂ ਜੀ, ਆਹ ਦੇਖੋ ਤੁਸੀਂ, ਆਹ ਪੂਰਾ ਸੁਹਾਗੇ ਜਿੱਡਾ ਆਹ ਉਹ ਲੱਗਿਆ ਹੋਇਆ ਪਿੱਛੇ ਬੈਕ ਹੈ ਜੀ, ਜਿਹਦੇ ਨਾਲ ਇਹ ਸਪੋਰਟ ਲੱਗਣੀ ਹੈ। ਤੇ ਬਹੁਤ ਮਤਲਬ ਪੂਰੀ ਡਬਲ ਲੱਕੜ ਲੱਗੀ ਹੋਈ ਹੈ ਤੇ ਆਹ ਸਾਰੀ ਮੀਨਾਕਾਰੀ ਜਿਹੜੀ ਬਰੀਕੀ ਹੱਥ ਦੇ ਨਾਲ ਕੱਢੀ ਹੋਈ ਹੈ ਨਾ।
ਆ ਅੰਦਰ ਜੀ ਪਿੱਤਲ ਹੈ ਸਾਰਾ। ਆਹ ਪਿੱਤਲ ਹੈ ਜੋੜੀ ਦੇ ਅੰਦਰ, ਪੱਲਿਆਂ ਦੇ ਅੰਦਰ ਨਾ ਸਾਰਾ ਪਿੱਤਲ ਲੱਗਿਆ ਜੀ।
ਸਾਰਾ ਪਿੱਤਲ ਲੱਗਿਆ ਹੋਇਆ।
ਚਾਦਰ ਵੀ ਪਿੱਤਲ ਦੀ ਹੈ ਜੀ, ਆਹ ਫੁੱਲ ਜੀ ਪਿੱਤਲ ਦੇ ਸਾਰਾ।
ਆਹ ਇਹਦੀ ਚਾਦਰ ਇਹਦੇ ਅੱਛਾ, ਪਿੱਤਲ ਦੀ ਚਾਦਰ ਲੱਗੀ ਹੋਈ ਇਹ ਸਾਰੀ ਬਾਈ ਪਿੱਤਲ ਦੀ ਚਾਦਰ ਲੱਗੀ ਹੋਈ ਹੈ।
ਪਿੱਤਲ ਦੀ ਜੀ, ਸਾਰਾ ਹੈ ਜੀ, ਪਿੱਤਲ ਸਾਰਾ।
ਇਹ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ 300 400 ਸਾਲ ਪੁਰਾਣਾ ਦਰਵਾਜ਼ਾ ਹੈ।
ਹੋਊਗਾ ਜੀ ਆਰਾਮ ਨਾਲ। ਉੱਪਰ ਦੇਖੋ ਜੀ, ਤੋਤੇ ਬਣਾਏ ਹੋਏ ਨੇ ਲੱਕੜ ਦੇ ਵਿੱਚ।
ਹਾਂ, ਵਿੱਚ ਉਹਦੇ ਚ ਜਾਨਵਰ ਪੰਛੀਆਂ ਦੇ ਫੋਟੋਆਂ ਬਣੀਆਂ ਹੋਈਆਂ ਨੇ।
ਬਹੁਤ।
ਇੱਕ ਨਾ ਬਾਈ ਹੁਣੀ ਕਹਿੰਦੇ ਇੱਕ ਆਹ ਸੀਗਾ ਜੀ, ਇਹਦੇ ਅੰਦਰ ਬਹੁਤ ਜ਼ਿਆਦਾ ਕਾਰੀਗਰੀ ਹੈ, ਲੇਕਿਨ ਇਹ ਦਰਵਾਜ਼ਿਆਂ ਦੇ ਥੱਲੇ ਆ ਗਿਆ ਕਰਕੇ। ਇਹ ਕਿੰਨੇ ਦਾ ਕਿੰਨਾ ਸੈੱਟ ਹੈ ਬਾਈ? ਕਿੰਨੇ ਹੋਣਗੇ? ਇੱਕ ਪੂਰੇ ਕੋਠੀ ਦਾ ਸੈੱਟ ਕਿੰਨਾ ਹੋਊਗਾ ਹਵੇਲੀ ਦਾ?
ਇਹ ਤਾਂ ਜੀ ਆਹ ਨਗ ਨੇ ਜਿਹੜੇ ਆਪਾਂ ਕਹਿੰਦੇ ਜੀ, ਇਹਦੇ ਨਾਲ ਦੇ, ਇਹ ਸਾਡੇ ਕੋਲੇ 42 ਪੀਸ ਨੇ। ਜੇ ਕਿਸੇ ਭਾਈ ਨੇ ਪੂਰੀ ਹਵੇਲੀ ਬਣਾਉਣੀ ਹੈ, ਪੂਰੀ ਹਵੇਲੀ ਦਾ ਸਮਾਨ ਦੇਵਾਂਗੇ ਸਾਰਾ।
ਹਾਂਜੀ। ਅੱਛਾ, ਇਹ ਸਾਰਾ ਪੂਰਾ
ਖਿੜਕੀਆਂ ਤੋਂ ਲੈ ਕੇ ਪੂਰੀ ਬਾਰੀਆਂ ਤੱਕ ਦੇਵਾਂਗੇ ਜੀ।
ਠੀਕ ਹੈ।
ਉਧਰ ਸਾਡੇ ਕੋਲ ਉਧਰਲੇ ਪਾਸੇ ਵੀ ਸਮਾਨ ਬਹੁਤ ਪਿਆ ਜੀ।
ਬਾਰੀਆਂ ਸਾਰਾ ਸਮਾਨ?
ਹਾਂਜੀ, ਸਾਰਾ ਸਮਾਨ ਹੈ ਟੋਟਲ ਇੱਕੋ ਨਾਲ ਦਾ।
ਇੱਕੋ ਨਾਲ ਦਾ ਸਮਾਨ?
ਇੱਕੋ ਨਾਲ ਦਾ ਜੀ, ਸਾਰਾ ਇੱਕੋ ਨਾਲ ਦਾ।
farmhouse ਬਣਾਉਣਾ ਹੋਵੇ ਉਹ ਇਹ ਕੀ ਬਾਈ ਵੀ ਇਹ ਜੇ?
ਹਾਂਜੀ, ਹਾਂਜੀ, ਹਾਂਜੀ। ਇਹਨੂੰ ਬੋਲਦੇ ਨੇ ਤਿਵਾਰੀ ਬੋਲ ਦਿੰਦੇ ਨੇ।
ਅੱਛਾ ਜੀ।
ਅੱਜ ਕੱਲ ਲੋਕ ਜਿਵੇਂ ਕੋਈ ਕਿਸੇ ਨੇ ਲਾਉਣਾ ਹੈ ਫਾਰਮ ਹਾਊਸ 'ਚ, ਜੰਗਲਾ ਬਣਾ ਲਓ, ਅੱਡ ਅੱਡ ਆਪਣੇ ਦਿਮਾਗ ਦੇ ਹਿਸਾਬ ਨਾਲ ਵਰਤਦੇ ਨੇ ਜੀ ਲੋਕੀ।
ਮਾੜਾ ਜਿਹਾ ਥੋੜਾ ਜਿਹਾ ਮਾੜਾ ਜਿਹਾ ਉਧਰ ਚੱਕੋਗੇ ਜੀ, ਥੋੜਾ ਜਿਹਾ ਦਿਖਾ ਦਈਏ ਜੀ ਕਿਸ ਕਿਸ ਤਰੀਕੇ ਨਾਲ ਦਿਖਦੀ ਹੈ ਇਹ।
ਹਾਂਜੀ, ਹਾਂਜੀ।
ਇੱਧਰ ਦੀ ਮਾੜਾ ਜਿਹਾ ਤੁਸੀਂ ਐਂ ਦਿਖਾਇਓ ਜੀ ਇਹਨਾਂ ਨੂੰ, ਇੱਧਰ ਦੀ ਆਇਓ ਮਾੜਾ ਜਿਹਾ। ਇਹ ਜਾਂ ਮਾੜਾ ਜਿਹਾ ਤੁਹਾਨੂੰ ਚੱਕ ਕੇ ਦਿਖਾ ਦਿੰਦੇ ਆ ਜੀ, ਇੱਕ ਮਿੰਟ।
ਇੱਥੋਂ ਨਹੀਂ ਪੈਣਾ ਜੀ ਹੱਥ ਥੋੜਾ।
ਆ ਦਿਖਾ ਦਿਓ ਇੱਥੋਂ। ਇਹ ਇਸ ਤਰੀਕੇ ਦੀ ਹੈ ਜੀ, ਇਹਨੂੰ ਬਹੁਤ ਵਜ਼ਨ ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ ਵੀ ਪੂਰਾ ਜ਼ੋਰ ਲੱਗ ਰਿਹਾ ਬਾਈ ਦਾ, ਤੇ ਜ਼ੋਰ ਮੇਰਾ ਵੀ ਬਹੁਤ ਲੱਗਿਆ ਹੋਇਆ, ਪਰ ਜ਼ਿਆਦਾ ਜ਼ੋਰ ਨਾਲ ਫਿਰ ਉਹ ਪਰ ਹੁੰਦਾ ਕੁਝ ਨਹੀਂ ਇਹਨੂੰ। ਇਹਦੇ ਦੀ ਵੀ ਪੂਰੀ ਕਢਾਈ ਹੈ, ਇਹ ਵੀ ਪੂਰੇ ਪੁਰਾਣੀ ਹੈ ਇਹ।
ਇਹ ਹੁਸ਼ਿਆਰਪੁਰ ਤੋਂ ਆਈ ਹੋਈ ਹੈ ਜੀ।
ਇਹਨੂੰ ਕੀ ਬੋਲਦੇ ਬਾਈ?
ਇਹਨੂੰ ਤਿਵਾਰੀ ਬੋਲਦੇ ਨੇ ਜੀ।
ਅੱਛਾ, ਇਹ ਵੀ ਫਰੰਟ ਤੇ ਲੱਗਦੀ ਹੈ ਹਨਾ?
ਫਰੰਟ ਤੇ ਲੱਗਦੀ ਹੈ ਜੀ।
ਕਿਆ ਬਾਤ ਹੈ।
ਫਾਰਮ ਹਾਊਸਾਂ ਦੇ ਵਗੈਰਾ ਅੱਜ ਕੱਲ੍ਹ ਲਾਈ ਜਾਂਦੇ ਨੇ।
ਬਹੁਤ ਬਾਈ ਉਹਨਾਂ ਨੇ ਸਮਾਨ ਸਾਂਭਿਆ ਹੋਇਆ ਜੀ ਬੜਾ, 300-300 ਸਾਲ ਪੁਰਾਣਾ, 400-400 ਸਾਲ ਪੁਰਾਣਾ, 200 ਸਾਲ ਪੁਰਾਣਾ। ਇੱਥੇ ਤੁਹਾਨੂੰ ਹਰ ਚੀਜ਼ ਮਿਲ ਜਾਣੀ ਹੈ ਜੀ।
ਤੁਹਾਨੂੰ ਹੋਰ ਦਿਖਾਉਣਾ ਜੀ, ਦਰਵਾਜ਼ੇ ਦੇਖੋ ਤੁਸੀਂ। ਮੈਂ ਕਹਿੰਦਾ ਦਰਵਾਜ਼ੇ ਨਹੀਂ ਮਿਲਣੇ ਇਹੋ ਜਿਹੇ ਕੋਈ ਕਿਤੇ।
ਨਜ਼ਾਰੇ ਲਿਆਤੇ ਬਾਈ ਨੇ ਤਾਂ ਯਾਰ। ਦੇਖੋ ਤੁਸੀਂ ਸ਼ਤੀਰ ਦੇਖੋਗੇ, ਬਹੁਤ ਪੁਰਾਣੇ ਸ਼ਤੀਰ ਬਾਈ ਉਹਨਾਂ ਨੇ ਰੱਖੇ ਹੋਏ ਆ, ਕਮਾਲ ਕੀਤੀ ਪਈ ਹੈ।
ਆਹ ਦੇਖੋ, ਇਹ ਸਤੀਰੀਆਂ ਨੇ ਜੀ, ਅੱਜ ਕੱਲ ਲੋਕ ਜੋੜੀਆਂ ਬਣਾਉਂਦੇ ਨੇ ਪੁਰਾਣੀਆਂ।
ਅੱਛਾ, ਇਹ ਉਹ ਪੁਰਾਣੇ ਲੈਣ ਦੀ ਹੈ ਨਾ?
ਪੁਰਾਣੀ। ਆਹ ਦੇਖੋ, ਆਹ ਦਰਵਾਜ਼ੇ ਨੇ ਸੇਮ, ਇਹ ਦਰਵਾਜ਼ੇ ਮਿਲਦੇ ਨਹੀਂ ਛੇਤੀ ਜੀ।
ਆਹ ਵੇਖੋ ਜੀ, ਪੂਰਾ ਸਾਫ਼ ਦਰਵਾਜ਼ਾ ਹੈ ਕੱਲਾ। ਇਹਦੇ ਆਹ ਚੀਜ਼ ਜਿਹੜੀ ਪੁਰਾਣੀ ਹੋਣ ਕਰਕੇ ਨਾ ਇਹਨਾਂ ਨੇ ਛੇੜਖਾਨੀ ਨਹੀਂ ਕੀਤੀ, ਜਿੱਦਾਂ ਲਿਆਂਦੇ ਆ ਦਰਵਾਜ਼ੇ ਉਵੇਂ ਰੱਖੇ ਹੋਏ ਆ। ਜਿਵੇਂ ਆਹ ਦੇਖੋ ਹੁਣ, ਆਹ ਮੋਰ ਆ ਮੇਰੇ ਖਿਆਲ 'ਚ, ਹਨਾ?
ਹਾਂਜੀ, ਹਾਂਜੀ, ਮੋਰ ਨੇ ਜੀ, ਮੋਰ।
ਆਹ ਮੋਰ ਛਾਪਿਆ ਹੋਇਆ ਇੱਧਰ ਵੀ।
ਇੱਧਰ ਵੀ ਮੋਰ ਆ ਕਢਾਈ ਕੀਤੀ ਹੋਈ ਹੈ।
ਹਾਂਜੀ, ਮੋਰ, ਮੋਰ ਜੀ, ਮੋਰ, ਮੋਰ।
ਤੇ ਇਹ ਸਾਰੀ ਕਢਾਈ ਉਸੇ ਤਰੀਕੇ ਦੇ ਨਾਲ ਹੈ।
ਇਹ ਪਟਿਆਲੇ ਦਾ ਹੈ ਜੀ।
ਇਹ ਆ ਵੀ ਨਾਲ ਦੇ ਹਨਾ?
ਹਾਂਜੀ।
ਕੁੰਡੇ ਜਿਹੜੇ ਲੱਗੇ ਹੋਏ ਆ।
ਹਾਂਜੀ।
ਆਹ ਵੀ ਦੇਖੋ ਤੁਸੀਂ, ਆਹ ਕੁੰਡਾ ਵੀ ਆ ਪੂਰਾ ਕਾਮਯਾਬ ਨਾਲ ਦੇ ਲੱਗਿਆ ਹੋਇਆ।
ਕਾਮਯਾਬ।
ਤੇ ਪੂਰਾ ਦਰਵਾਜ਼ਾ ਜਿਹੜਾ ਇਹਨਾਂ ਕੋਲ ਬਾਈ ਹੋਣਾਂ ਕੋਲ ਦੇਖੋ ਪੂਰਾ ਕਾਇਮ ਪਿਆ ਹੈ।
ਇਹ ਦੋ ਨੇ ਜੀ, ਸੇਮ ਨੇ ਇੱਕ ਨਾਲ ਦੇ।
ਅੱਛਾ, ਇੱਕ ਨਾਲ ਦੇ ਦੋ।
ਹਾਂਜੀ, ਇੱਕ ਨਾਲ ਦੇ ਦੋ ਨੇ।
ਆਹ ਹੋਰ ਹੈ ਹਨਾ?
ਹਾਂਜੀ, ਇਹ ਹੋਰ ਨੇ ਜੀ, ਇਹਦਾ ਡਿਜ਼ਾਈਨ ਅੱਡ ਹੈ ਜੀ।
ਇਹਦਾ ਕੁੰਡਾ ਬੜਾ ਵੱਡਾ ਯਾਰ।
ਹਾਂਜੀ।
ਇਹਦਾ ਕੁੰਡਾ ਹੀ ਤੁਸੀਂ ਦੇਖੋ ਬਾਈ, ਕੁੰਡਾ ਦੇਖੋ, ਦੇਖੋ ਕੁੰਡਾ ਦੇਖੋ ਜੀ।
ਆਹ ਦੇਖੋ ਜੀ।
ਕਮਾਲ ਕੀਤੀ ਆ ਕੁੰਡਾ ਕਿੱਡਾ, ਬਹੁਤ ਪੁਰਾਣਾ ਕੁੰਡਾ ਜੀ ਇਹ। ਆਹ ਤੁਸੀਂ ਦਰਵਾਜ਼ਾ ਦੇਖੋਗੇ ਤਾਂ ਇਹਦੇ ਅੰਦਰ ਵੀ ਪਿੱਤਲ ਲੱਗਾ ਹੋਇਆ ਸਾਰੇ, ਤੇ ਇਹ ਪੁਰਾਣੀ ਕਢਾਈ ਕੀਤੀ ਹੋਈ ਆ। ਉੱਪਰ ਦੇਖੋ ਛੋਟੀ ਛੋਟੀ ਕਢਾਈ ਦੇ ਉੱਤੇ ਪੰਛੀ ਹੈ, ਨਾਲ ਛੋਟੀ ਛੋਟੀ ਕਢਾਈ ਕੀਤੀ ਹੋਈ ਆ, ਦੇਖੋ ਤੁਸੀਂ ਸਾਰੀ। ਤੇ ਇਹ ਵੀ ਪੁਰਾਣਾ ਦਰਵਾਜ਼ਾ ਹੈ।
ਤੁਸੀਂ ਇੱਧਰ ਆਓ, ਤੁਹਾਨੂੰ ਖਿੜਕੀਆਂ ਦਿਖਾਉਣਾ ਜੀ, ਬਹੁਤ ਵਧੀਆ।
ਖਿੜਕੀਆਂ ਦਿਖਾਉਂਦੇ ਆ ਬਾਈ, ਆ ਜਾਓ। ਜੇ ਬਾਈ ਨੇ ਕਿਸੇ ਨੇ ਫਾਰਮ ਹਾਊਸ ਪਾਉਣਾ ਹੈ, ਜੇ ਕਿਸੇ ਨੇ ਕੋਈ ਪੁਰਾਣਾ ਕੱਚੇ ਮਕਾਨ ਪਾ ਕੇ ਕੋਈ ਵਧੀਆ ਫੀਲਿੰਗ ਲੈਣੀ ਹੈ ਬਾਈ, ਉਹ ਇੱਥੇ ਲਿਜਾ ਸਕਦਾ ਹੈ। ਔਰ ਜਵਾਕਾਂ ਨੂੰ ਪਤਾ ਨਹੀਂ ਹੈਗਾ, ਉਹ ਵੀ ਇੱਥੇ ਤੁਸੀਂ ਪਤਾ ਕਰ ਸਕਦੇ ਹੋ ਵੀ ਆਹ ਦੇਖੋ ਕਿੰਨਾ ਵਧੀਆ ਦਰਵਾਜ਼ਾ ਦੇਖੋ ਸਾਫ਼ ਪਿਆ ਹੈ।
ਆਹ ਦੇਖੋ ਜੀ ਦਰਵਾਜ਼ੇ।
ਇਹ ਵੀ ਪੁਰਾਣਾ ਉਸੇ ਤਰੀਕੇ ਨਾਲ ਜਿਵੇਂ ਹੈਗਾ ਸੀਗਾ ਉਵੇਂ ਦਾ ਹੀ ਦਰਵਾਜ਼ਾ ਨੇ ਲਾ ਕੇ ਰੱਖਿਆ। ਦਾ ਕੁੰਡੇ ਦੇਖੋ ਤੁਸੀਂ, ਆਹ ਦੇਖੋ ਯਾਰ, ਮਤਲਬ ਪਿੱਤਲ ਦੇ ਉਸੇ ਤਰੀਕੇ ਨਾਲ ਪੁਰਾਣੇ ਲੱਗੇ ਹੋਏ ਆ। ਅੱਜ ਕੱਲ ਤਾਂ ਇਹ ਬਾਈ ਮਿਲਦਾ ਹੀ ਨਹੀਂ। ਆਹ ਦੇਖੋ ਤੁਸੀਂ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪੁਰਾਣੀਆਂ ਲੱਗੀਆਂ ਹੋਈਆਂ ਨੇ। ਆਹ ਕਿਤੇ ਵੀ ਨਜ਼ਰ ਮਾਰੋਗੇ ਤੁਸੀਂ, ਘੈਂਟ ਆ ਬਾਈ ਗੱਲਬਾਤ।
ਆਹ ਦੇਖੋ ਜੀ, ਕੰਮ ਦੇਖੋ ਇਹਦੇ ਵਿੱਚ, ਜੋੜੀ ਦੇ ਵਿੱਚ ਕਿੰਨੀ ਕਾਰੀਗਰੀ ਹੈ।
ਹਾਂ, ਆਹ ਕਿੰਨੀ ਹੈ ਨਾ ਬਰੀਕੀ ਦੇ ਵਿੱਚ।
ਪਿੱਤਲ ਹੈ ਜੀ ਸਾਰਾ।
ਪੂਰਾ ਪਿੱਤਲ ਲੱਗਾ ਹੋਇਆ ਇਹਦੇ 'ਚ, ਪੂਰੀ ਕਾਰੀਗਰੀ ਦੇ ਨਾਲ ਬਣਾਇਆ ਹੋਇਆ। ਯਾਰ ਕਮਾਲ ਦੀ ਗੱਲ ਤਾਂ ਇਹ ਹੈ ਵੀ ਇਹ ਸਾਡੇ ਤਾਂ ਹੁਣ ਤਾਂ ਯਾਰ 9 ਇੰਚੀ ਕੰਧ ਆ ਨਾ, ਉਹਦੇ ਨਾਲੋਂ ਵੀ ਚੌੜੀਆਂ ਜਿਹੜੀਆਂ ਇਹਦੀਆਂ ਨੇ, ਆ ਜਿਹੜੀਆਂ ਚੁਗਾਠਾਂ ਨੇ, ਉਹਦੇ ਨਾਲੋਂ ਵੀ ਚੌੜੀਆਂ ਨੇ। ਦੇਖੋ ਤੁਸੀਂ, ਇਹ ਹੈ ਜੀ ਪੂਰੀ ਘੈਂਟ ਗੱਲਬਾਤ ਆ ਬਾਈ ਹੋਣਾਂ ਕੋਲੇ। ਤੇ ਕਬਜੇ ਕੁਬਜੇ, ਕੁੰਡੇ ਕਾਂਡੇ
ਆਹ ਖਿੜਕੀਆਂ ਨੇ, ਇਹਨਾਂ ਨੂੰ ਝਰੋਖੇ ਬੋਲਦੇ ਨੇ ਜੀ।
ਹਾਂਜੀ।
ਇਹ ਹਵੇਲੀਆਂ ਦੇ ਨਾ, ਵੱਡੀਆਂ ਹਵੇਲੀਆਂ ਦੇ ਮੂਹਰੇ ਲੱਗੇ ਹੁੰਦੇ ਜੀ ਇਹ।
ਆਹ ਜਿਹੜੇ?
ਹਾਂਜੀ, ਇਹਨੂੰ ਝਰੋਖੇ ਬੋਲਦੇ ਨੇ ਜੀ ਪੁਰਾਣੇ।
ਅੱਛਾ, ਅੱਛਾ, ਅੱਛਾ। ਇਹ ਖੁੱਲ ਜਾਂਦਾ ਇਹ ਨਾਲ ਸਾਰਾ, ਹੈ ਨਾ?
ਹਾਂਜੀ, ਇਹ ਖੁੱਲਦਾ ਸਾਰਾ, ਇਹ ਉੱਦਾਂ ਸੈੱਟ ਕਰਕੇ ਰੱਖਿਆ ਹੋਇਆ।
ਕੋਈ ਨਹੀਂ, ਉਹਦਾ
ਇਹਦਾ ਸਮਾਨ ਇੱਧਰ ਉੱਧਰ ਨਾ ਜਾਵੇ।
ਇਹਨਾਂ ਨੇ ਬਾਈ ਸਾਰਾ ਸਮਾਨ ਸੈੱਟ ਕਰਕੇ ਰੱਖਿਆ ਹੋਇਆ ਨਾ ਵੀ ਤਾਂ ਕਿ ਇਹ ਜਦੋਂ ਕੋਈ ਲੈ ਕੇ ਜਾਂਦਾ, ਉਦੋਂ ਇਹਨੂੰ ਸਾਰੀ ਸੈਟਿੰਗ ਕਰਕੇ ਅਗਲਾ ਲਿਜਾ ਸਕਦਾ ਆਪਦੇ ਹਿਸਾਬ ਨਾਲ, ਉੱਥੇ ਲਿਜਾ ਕੇ ਆਪਦੀ ਪਾਲਿਸ਼ ਕਰਾਉਣੀ ਆ, ਕੁਛ ਕਰਕੇ ਆਪਦਾ ਸੈਟਿੰਗ ਕਰ ਸਕਦਾ। ਇਹਨਾਂ ਕੋਲੇ ਜਿਵੇਂ ਹੈਗਾ ਨੈਚੁਰਲ ਸਮਾਨ ਉਦਾਂ ਹੀ ਪਿਆ ਹੈ।
ਉਧਰ ਛੱਜੇ ਵਾਲੀਆਂ ਵਿੰਡੋਆਂ ਪਈਆਂ ਨੇ ਜੀ।
ਅੱਛਾ ਜੀ।
ਬਹੁਤ ਜੀ, ਹਾਂ ਜੀ।
ਇੱਧਰ ਵੀ ਬਾਈ ਹੋਣਾਂ ਆਹ ਸਾਰੇ ਦਰਵਾਜ਼ੇ ਬਾਈ ਹੋਣਾਂ ਕੋਲੇ ਪੂਰੇ ਪੁਰਾਣੇ ਟਾਈਮ ਦੇ ਪਏ ਹੋਏ ਆ।
ਇੱਧਰ ਮਾਰ ਲਓ, ਦੇਖ ਲਓ।
ਤੇ ਉਸੇ ਤਰੀਕੇ ਦੇਖੋਗੇ ਤੁਸੀਂ ਸਾਰਾ ਪੁਰਾਣਾ ਡਿਜ਼ਾਈਨ ਪਿਆ ਹੈ ਬਾਈ ਹੋਣਾਂ ਕੋਲੇ। ਆਹ ਵੀ ਪੁਰਾਣਾ ਡਿਜ਼ਾਈਨ ਦੇ ਦਰਵਾਜ਼ੇ ਆ, ਆਹ ਵੀ, ਆਹ ਉਹਦੇ ਸੀਸੇ ਲੱਗੇ ਹੋਏ ਆ। ਪੁਰਾਣੇ ਟਾਈਮ ਦੇ ਵਿੱਚ ਜਿਹੜੇ ਸੀਸੇ ਲੱਗਦੇ ਹੁੰਦੇ ਸੀਗੇ ਉਹ ਰੰਗ ਬਰੰਗੇ, ਉਹ ਉਦਾਂ ਹੀ ਹਜੇ ਵੀ ਉਹਨਾਂ ਦੇ ਵਿੱਚ ਸੀਸੇ ਫਿੱਟ ਕੀਤੇ ਹੋਏ ਆ।
ਆਹ ਦੇਖੋ ਜੀ, ਇਹ ਹੈ ਝੂਲਾ ਜੀ, ਪਹਿਲਾਂ ਪੁਰਾਣੇ ਟਾਈਮਾਂ 'ਚ ਨਾ ਬੱਚਿਆਂ ਨੂੰ ਝੁਲਾਉਣ ਵਾਲਾ ਜੀ, ਇਹ ਲੱਕੜ ਦਾ ਝੂਲਾ ਹੁੰਦਾ ਪਹਿਲਾਂ।
ਅੱਛਾ, ਅੱਛਾ।
ਇਹਦਾ ਸਮਾਨ ਹੈਗਾ, ਇੱਥੇ ਹੀ ਪਿਆ।
ਅੱਛਾ, ਸਾਰਾ ਸਮਾਨ ਹੈ।
ਕੰਪਲੀਟ ਹੈ ਜੀ।
ਇਹ ਵੀ ਬਾਈ ਆਹ ਦੇਖੋ ਤੁਸੀਂ, ਹਾਂਜੀ। ਪੁਰਾਣੇ ਟਾਈਮ ਦੇ ਵਿੱਚ ਆਹ ਦੇਖੋ ਤੁਸੀਂ, ਦੇਖੋਗੇ ਕਿੱਦਾਂ ਕਿੰਨੀ ਸੋਹਣੀ ਤਰੀਕੇ ਨਾਲ ਕਢਾਈ ਕਰਕੇ ਹਨਾ, ਲੱਕੜ ਦੇ ਅੰਦਰ ਹੀ ਕਢਾਈ ਕੀਤੀ ਹੋਈ ਹੈ। ਤੇ ਆਹ ਦੇਖੋ ਤੁਸੀਂ, ਨਿੱਕੀ ਜਿਹੀ ਬਰੀਕੀ ਦਾ, ਇਹਨੂੰ ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦਿੰਦੇ ਆ। ਦੇਖੋ ਕਿੰਨਾ ਬਰੀਕੀ ਆਹ ਡਿਜ਼ਾਈਨ ਜਿਹੜਾ ਹੈ ਉਦਾਂ ਹੀ ਪਾਇਆ ਹੋਇਆ। ਆਹ ਪਾਵੇ ਕਿੰਨੇ ਸੋਹਣੇ ਬਣਾਏ ਹੋਏ ਆ। ਇਹ ਬੱਚਿਆਂ ਦਾ ਝੂਲਾ ਦੇਖੋ ਤੁਸੀਂ ਕਿੰਨਾ ਪੂਰਾ ਸਮਾਨ ਮਿਲ ਜੂਗਾ ਜੀ?
ਪੁਰਾਣਾ ਹੈ ਜੀ, ਹਾਂਜੀ, ਹਾਂਜੀ, ਪੂਰਾ ਸਮਾਨ ਹੈ ਜੀ।
ਕਿਸੇ ਨੇ ਆਪਣੇ ਸ਼ੌਕ ਨਾਲ ਲਿਜਾਣਾ ਹੋਵੇ, ਮਿਲ ਜਾਣਾ ਸਾਰਾ ਸਮਾਨ।
ਹਾਂਜੀ, ਹਾਂਜੀ, ਸਾਰਾ ਆਹ ਦੇਖੋ ਜੀ, ਇਹ ਪੁਰਾਣੇ ਟਾਈਮ ਦਾ, ਜਿਵੇਂ ਆਪਾਂ ਪੁਰਾਣੇ ਰਾਜਸਥਾਨ ਦੇ ਵਿੱਚ ਹੈ ਨਾ ਜੀ, ਜਿਵੇਂ ਰੋਟੀ ਰੂਟੀ ਖਾਣੀ ਹੁੰਦੀ ਕਿਸੇ ਨੇ, ਉਹ ਥੱਲੇ ਬਹਿ ਕੇ ਖਾਂਦੇ।
ਹਾਂਜੀ, ਹਾਂਜੀ। ਅੱਛਾ, ਉੱਥੇ ਵੀ ਗੱਦੀਆਂ ਰੱਖ ਕੇ ਬਹਿ ਜਾਂਦੇ ਹਨਾ।
ਹਾਂਜੀ, ਥੱਲੇ ਬਹਿ ਕੇ ਉੱਤੇ ਰੱਖੋ। ਭੋਜਨ ਦਾ ਸਤਿਕਾਰ ਕਰਦੇ ਜੀ ਉਹ।
ਹਾਂਜੀ।
ਆਪਾਂ ਆਪਣੇ ਅੱਜ ਕੱਲ ਦਾ ਵਿਰਸਾ ਜੀ, ਆਪਾਂ ਥੱਲੇ ਬਹਿ ਜਾਂਦੇ ਆ, ਭੋਜਨ ਥੱਲੇ ਆ, ਹੋਰ ਉਦੋਂ ਥੱਲੇ ਰੱਖ ਲੈਂਦੇ ਆ। ਉਹ ਭੋਜਨ ਨੂੰ ਹਮੇਸ਼ਾ ਉੱਤੇ ਰੱਖਦੇ ਸੀ।
ਹੁਣ ਜਿਵੇਂ ਹੁਣ ਡਾਈਨਿੰਗ ਟੇਬਲ ਆ ਗਏ, ਹੋਰ ਆ ਗਏ, ਵੱਡੇ ਵੱਡੇ ਕਰਨ ਲੱਗ ਗਏ।
ਹਾਂਜੀ।
ਆਹ ਚੀਜ਼ ਜਿਹੜੀ ਸੀ, ਇਹ ਰਾਜਸਥਾਨ ਦੇ ਵਿੱਚ ਪਹਿਲਾਂ ਚੱਲਦੀ ਸੀ, ਕੁੰਡੇ ਵੀ ਦਿੱਤੇ ਹੋਏ ਆ ਹਨਾ?
ਕੁੰਡੇ ਨਹੀਂ, ਚੱਕ ਕੇ ਕਿਤੇ ਵੀ ਲੈ ਜਾਓ ਤੁਸੀਂ, ਚਾਰਾ ਜਾਂ ਗਾਹਾਂ ਲੈ ਲਓ, ਜਿੱਥੇ ਮਰਜ਼ੀ ਰੱਖ ਲਓ ਜੀ।
ਜਿੱਥੇ ਮਰਜ਼ੀ ਰੱਖ ਲਓ।
ਹਾਂਜੀ।
ਇਹ ਵੀ ਘੈਂਟ ਗੱਲਬਾਤ ਆ ਬਾਈ ਹੁਣਾਂ ਕੋਲੇ, ਪੂਰਾ ਇਹ ਵੀ ਸਮਾਨ ਪਿਆ ਹੈ। ਇੱਕ ਵਾਰੀ ਤੁਹਾਡੇ ਕੋਲ ਕੁਰਸੀ ਦੇਖੀ ਸੀ ਮੈਂ ਇੱਥੇ ਕਿ ਜੀ।
ਕੁਰਸੀ ਆਹ ਸੀ ਜੀ, ਇੱਧਰ ਹੈਗੀ ਹੈ।
ਉਹ ਕੁਰਸੀ ਉਹ ਕਰਦੇ
ਕੁਰਸੀ ਤਿਆਰ ਕਰਨ ਵਾਲੀ ਹੈ ਜੀ।
ਹਾਂ, ਉਹ ਚਲੋ ਉਹ ਤਾਂ ਤਿਆਰ ਕਰਕੇ ਤਾਂ ਬਾਈ ਮਿਲ ਸਕਦੀ ਹੈ ਨਾ?
ਹਾਂਜੀ, ਹਾਂਜੀ।
ਪਰ ਸਾਨੂੰ ਆਪਾਂ ਇੱਕ ਵਾਰ ਦਿਖਾ ਦਈਏ ਹਨਾ, ਤਾਂ ਆਪਣੇ ਬਾਈ ਨੂੰ, ਕੋਈ ਦਰਸ਼ਕਾਂ ਨੂੰ ਦਿਖਾਉਣੀ ਜ਼ਰੂਰੀ ਹੈ।
ਇਹ ਕੀ ਹੈ ਨਾ ਜੀ, ਲਿਆਉਣੇ ਆ ਜੀ ਵਿੱਚੋਂ ਨਾ। ਆਹ ਦੇਖੋ ਜੀ, ਇਹ ਤਾਂ ਤਿਆਰ ਕਰਨ ਵਾਲੀ
ਆਹ ਦੇਖੋ ਬਾਈ, ਘੈਂਟ ਗੱਲਬਾਤ ਹੈ, ਕੁਰਸੀ ਹੈ ਦੇਖੋ ਕੰਫਰਟੇਬਲ, ਇਹਦਾ ਨਾ ਸਮਾਨ ਇਹਦਾ ਕਹਿੰਦੇ ਸਾਰਾ ਪਿਆ, ਤਿਆਰ ਹੋ ਜੂਗੀ।
ਸਾਰਾ ਸਮਾਨ ਆਈ ਇਹਦਾ। ਹਾਂਜੀ।
ਦੇਖੋ ਤੁਸੀਂ ਇਹਦੇ ਚ ਸਾਰੀਆਂ ਇਹਦੇ ਸੁਰਾਖ ਉਸੇ ਪੁਰਾਣੇ ਟਾਈਮ ਦੇ ਦਿੱਤੇ ਹੋਏ ਆ।
ਪੁਰਾਣੇ ਬੈਤ ਦੀ ਭਰੀ ਹੋਈ ਸੀ
ਇਹ। ਸਾਰੀ ਪੂਰੀ ਕਹਿੰਦੇ ਬੈਂਤ ਦੀ ਭਰੀ ਹੋਈ ਸੀ। ਇਹਦੇ ਦੋ ਪਿੱਛੇ ਜਿਹੜੇ ਜਿਵੇਂ ਆਹ ਪਾਵੇ ਆ ਕਢਾਈ ਵਾਂਗੂ, ਇਹਦੇ ਪਿੱਛੇ ਉਹ ਹੋਰ ਲੱਗਣਗੇ।
ਦੋ ਪਾਵੇ ਵੀ ਨੇ ਜੀ, ਆਹ ਉੱਪਰ ਦੀ ਵੀ ਆਊਗੀ ਜੀ ਇੱਕ ਪਾਈ, ਇੱਧਰ ਦੀ ਵੀ ਆਊਗੀ।
ਇਹਦੇ ਉੱਪਰ ਵੀ, ਅੱਛਾ, ਉਹ ਵੀ ਨਾਲ ਲੱਗੂਗਾ, ਹੈ ਨਾ?
ਕੰਪਲੀਟ ਹੈ ਜੀ ਸਾਰਾ ਸਮਾਨ।
ਪੂਰਾ ਕੰਪਲੀਟ ਸਮਾਨ ਪਿਆ। ਇਹ ਪੂਰਾ ਕੰਪਲੀਟ ਸਮਾਨ ਪਿਆ ਜੀ। ਬਹੁਤ ਇੱਕ ਜਿਹੜੀ ਪੁਰਾਣੇ ਟਾਈਮ ਦੀ ਇੱਕ VIP ਕੁਰਸੀ ਮੰਨੀ ਜਾਂਦੀ ਸੀ।
ਪਾਵੇ ਦੇਖੋ ਜੀ ਇਹਦੇ ਕਿੰਨੇ ਤਕੜੇ।
ਹਾਂ, ਪਾਵੇ ਦੇਖੋ, ਪੂਰੀ ਕਢਾਈ ਹੈ ਨਾ, ਪੂਰੀ ਗੱਲਬਾਤ ਹੈ। ਘੈਂਟ ਆ ਬਾਈ, ਪੂਰੀ ਗੋਲਾਈ ਦੇਖੋ ਤੁਸੀਂ, ਐ ਪੂਰੀ ਕੰਫਰਟੇਬਲ ਆ, ਤੁਸੀਂ ਆਰਾਮ ਨਾਲ ਜਿੱਥੇ ਰੱਖ ਕੇ।
ਸਾਗਵਾਨ ਦੀ ਬਣੀ ਹੋਈ ਹੈ ਜੀ ਇਹ।
ਪੂਰੀ ਸਾਗਵਾਨ ਦੀ ਬਣੀ ਹੋਈ ਹੈ।
ਹਾਂਜੀ, ਸਾਗਵਾਨ ਦੀ ਬਣੀ ਹੋਈ ਹੈ ਜੀ ਇਹ।
ਠੀਕ ਹੈ ਬਾਈ।
ਇਹ ਆਹ ਲੋਕੇਸ਼ਨ ਤੇ ਰਹਿੰਦੀ ਹੈ ਜੀ।
ਹੋਰ ਬਾਈ ਸਾਨੂੰ ਕੀ ਦਿਖਾਓਗੇ, ਦੱਸੋ?
ਆਹ ਸਾਡੇ ਕੋਲੇ ਜੋੜੀਆਂ ਹੁੰਦੀਆਂ ਨੇ ਜੀ ਪੁਰਾਣੀਆਂ।
ਹਾਂ, ਇਹ ਆ ਗਈਆਂ ਸਾਡੀਆਂ, ਦਿਖਾਈਆਂ ਬਾਈ ਉਹਨਾਂ ਨੂੰ।
ਆਜੋ ਤੁਹਾਨੂੰ ਦਿਖਾਉਣਾ ਖਿੜਕੀਆਂ ਜੀ। ਆਹ ਨੇ ਜੀ ਖਿੜਕੀਆਂ ਸੱਜੇ ਵਾਲੀਆਂ ਜੀ।
ਅੱਛਾ ਜੀ।
ਹਾਂਜੀ।
ਇਹਦੇ ਅੰਦਰ ਸੀਸਾ ਜਿਹੜਾ ਇਹ?
ਸ਼ੀਸ਼ਾ ਜੀ, ਕਲਰ ਸ਼ੀਸ਼ਾ ਜੀ ਬਕਾਇਦਾ।
ਅੱਛਾ ਜੀ।
ਇਹਨੂੰ ਮਾੜਾ ਜਿਹਾ ਤੁਸੀਂ ਧੁੱਪ 'ਚ ਕਰਕੇ ਤੁਹਾਨੂੰ ਮੈਂ ਦਿਖਾਉਣਾ, ਧੁੱਪ 'ਚ ਕਰੋ ਮਾੜਾ ਜਿਹਾ। ਆਇਓ ਮਾੜਾ ਜਿਹਾ ਹੱਥ ਉਧਰੋਂ ਚੱਕੋ ਥੋੜਾ ਜਿਹਾ। ਹੁਣ ਧੁੱਪ 'ਚ ਦੇਖੋ ਇਹ।
ਬਾਈ ਭਾਰੀ ਬੜੀ ਹੈ ਯਾਰ।
ਤੇ ਭਾਰੀ ਤਾਂ ਫਿਰ ਐਂ ਹੀ।
ਚੱਲ ਬਾਈ, ਹੁਣ ਸਾਡੇ ਦਰਸ਼ਕਾਂ ਨੂੰ ਦਿਖਾਉਣਾ ਜ਼ਰੂਰੀ ਹੈ।
ਆਹ ਦੇਖੋ ਜੀ, ਸ਼ੀਸ਼ਾ ਕਿਵੇਂ ਮਾਰਦਾ ਹੈ ਗੱਲਾਂ।
ਦੇਖੋ ਕਿੱਦਾਂ ਚਮਕ ਮਾਰਦਾ ਨਾ ਪੂਰੀ।
ਸ਼ੀਸ਼ੇ ਦੀ ਕਲਾ ਇਹ ਹੈ ਜੀ, ਇਹਦੇ ਨਾਲ ਮੇਖ ਚੱਕ ਲਓ ਤੁਸੀਂ, ਸਕ੍ਰੈਚ ਮਾਰ ਦਿਓ, ਸਕ੍ਰੈਚ ਨਹੀਂ ਪੈਣਾ।
ਅੱਛਾ ਜੀ।
ਹਾਂਜੀ। ਆਹ ਸਕ੍ਰੈਚ ਇੱਕ ਵਾਰ ਤੁਹਾਨੂੰ ਦਿਸੂਗਾ, ਮੁੜ ਕੇ ਦੂਰੀ ਵਾਰੀ ਹੱਥ ਮਾਰ ਦਿਓ ਜਾਂ ਕੋਈ ਕੱਪੜਾ ਮਾਰ ਦਿਓ, ਸਕ੍ਰੈਚ ਨਹੀਂ ਰਹਿੰਦਾ। ਇੰਨੀ ਟੈਕਨੋਲੋਜੀ ਦਾ ਸ਼ੀਸ਼ਾ ਜੀ ਇਹ।
ਇਹ ਪੁਰਾਣੇ
ਪੁਰਾਣੇ ਟਾਈਮ ਦਾ ਜੀ, ਪੁਰਾਣੇ ਟਾਈਮ ਦਾ।
ਇਹ ਸੀਸੇ ਕਿ ਇਹ ਨਾ ਰੰਗ ਬਰੰਗੇ ਕਿਉਂ ਲਾਉਂਦੇ ਹੁੰਦੇ ਸੀ? ਇਹ ਸਾਰੇ ਕਿੰਨੇ ਰੰਗ ਬਰੰਗੇ ਸੀਸੇ ਲਾਏ ਹੋਏ ਨਾ?
ਇਹਨਾਂ ਦੀ ਜਦੋਂ ਕੋਈ ਵੀ ਹਨੇਰਾ ਪੈਂਦਾ ਹੈ, ਬਿਲਕੁਲ ਇਹਦੇ ਵਿੱਚ ਲਾਈਟ ਜਾਂਦੀ ਹੈ ਕਲਰ ਦਾ।
ਕਲਰ।
ਇਹ ਸੁਣਨ ਚ ਐ ਆਉਂਦਾ ਵੀ ਇਹ ਜਿਹੜਾ ਸਮਾਨ ਹੈ ਕਲਰ ਵਾਲਾ, ਇਹ ਅੰਗਰੇਜ਼ ਲੈ ਕੇ ਆਏ ਨੇ ਇਹਨੂੰ।
ਅੱਛਾ, ਅੰਗਰੇਜ਼ ਲੈ ਕੇ ਆਏ ਸੀ।
ਪਹਿਲਾਂ ਜਦੋਂ 200 ਸਾਲ ਪਹਿਲਾਂ ਨਹੀਂ ਸੀ ਸ਼ੀਸ਼ਾ ਜੀ, ਇਹ ਅੰਗਰੇਜ਼ਾਂ ਦੀ ਕਾਢ ਹੈ ਜੀ।
ਇਹ ਵੀ ਬਾਈ ਉੱਤੋਂ ਦੀ ਝਾਲਰ ਜਿਹੜੀ ਆ, ਜਿਹੜਾ ਉੱਤੇ ਛੱਜਾ ਬਣਾਇਆ, ਇਹ ਵੀ ਉਹਨਾਂ ਪੁਰਾਣੇ ਟਾਈਮ ਇਹ ਵੀ ਪੂਰੀ ਗੱਲਬਾਤ ਹੈ ਯਾਰ।
ਪੁਰਾਣੇ ਟਾਈਮ ਦਾ ਜੀ, ਪੁਰਾਣੇ ਟਾਈਮ ਦਾ। ਪਾਣੀ ਪੂਣੀ ਨਾ ਪਵੇ, ਸ਼ੀਸ਼ਿਆਂ ਦੇ ਉੱਤੇ ਪਾਣੀ ਹਾਂਜੀ, ਉੱਥੇ ਰਖਾ ਦਿਓ।
ਬਾਈ। ਨਾ ਪਵੇ। ਬਾਈ, ਉੱਥੇ ਆ ਜਾਓ।
ਵਜਨ ਬਹੁਤ ਹੈ ਜੀ, ਦੇਖ ਕੇ ਧਿਆਨ।
ਬਹੁਤ ਜ਼ਿਆਦਾ ਭਾਰੀ ਹੈ। ਇਹ ਵੀ ਬਹੁਤ ਪੁਰਾਣਾ ਦਰਵਾਜ਼ਾ ਹੈ ਨਾ?
ਹਾਂਜੀ ਹਾਂਜੀ, ਬਹੁਤ ਪੁਰਾਣਾ ਜੀ।
ਆਹ ਬਹੁਤ ਪੁਰਾਣੇ, ਘੱਟੋ ਘੱਟ
ਉੱਪਰ ਸਾਰੇ ਤੋਤਾ ਨੇ ਜੀ, ਤੋਤਾ ਮੈਨਾ ਬਣੀਆਂ ਹੋਈਆਂ ਨੇ ਸਾਰੀਆਂ ਜੀ।
ਉੱਪਰਲੀ ਸਾਈਡ?
ਹਾਂਜੀ, ਉੱਪਰਲੀ ਸਾਈਡ। ਇਹ ਸਾਰਾ ਪਿੱਤਲ ਹੈ ਜੀ।
ਅੱਛਾ ਜੀ।
ਘੱਟੋ ਘੱਟ 200-250 ਸਾਲ ਪੁਰਾਣਾ ਜੀ ਇਹ ਦਰਵਾਜ਼ਾ।
ਮੈਨੂੰ ਤਾਂ ਜ਼ਿਆਦਾ ਲੱਗਦਾ ਬਈ।
ਜ਼ਿਆਦਾ ਹੋਊਗਾ ਜੀ।
ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਬਾਕੀ ਸਮਾਨ ਅਗਲੀ ਵੀਡੀਓ 'ਚ ਦਿਖਾਵਾਂਗੇ।